ਪੰਜਾਬ ਦੇ ਇੱਕ ਸਧਾਰਨ ਘਰ ਦੇ ਬਾਹਰ ਗੀਤਾਂ ਦੀ ਆਵਾਜ਼ ਅਤੇ ਮਿਠਾਈਆਂ ਦੀ ਖੁਸ਼ਬੂ ਸਾਫ਼ ਮਹਿਸੂਸ ਕੀਤੀ ਜਾ ਸਕਦੀ ਹੈ, ਜਿੱਥੇ ਖੁਸ਼ੀਆਂ ਦਾ ਸੂਰਜ ਚੜ੍ਹ ਰਿਹਾ ਹੈ। ਪਰ ਕੀ ਇਹ ਸੱਚਮੁੱਚ ਸੂਰਜ ਹੈ ਜਾਂ ਇੱਕ ਭਿਆਨਕ ਤੂਫਾਨ ਤੋਂ ਆਉਣ ਦੇ ਪਹਿਲਾਂ ਦੀ ਸ਼ਾਂਤੀ? ਕਿਸੇ ਨੂੰ ਕੀ ਪਤਾ ਹੈ ਕਿ ਜਿਸ ਜ਼ਮੀਨ ਤੇ ਖੁਸ਼ੀਆਂ ਦੇ ਦੀਵੇ ਜਗਾਏ ਜਾ ਰਹੇ ਹਨ, ਉਸ ਦੇ ਹੇਠਾਂ 20 ਸਾਲ ਪੁਰਾਣਾ ਇੱਕ ਅਜਿਹਾ ਰਾਜ ਦੱਬਿਆ ਹੈ ਜੋ ਅੱਜ ਅਚਾਨਕ ਫਟਣ ਵਾਲਾ ਹੈ। ਇਹ ਰਾਜ ਸਿਰਫ ਇੱਕ ਪਰਿਵਾਰ ਦਾ ਨਹੀਂ, ਇਹ ਦੋ ਜ਼ਿੰਦਗੀਆਂ ਦਾ, ਦੋ ਦਹਾਕਿਆਂ ਦਾ ਅਤੇ ਕਈ ਅਣਕਹੀਆਂ ਕਹਾਣੀਆਂ ਦਾ ਬੋਝ ਹੈ। ਹਰ ਮੁਸਕਰਾਹਟ ਦੇ ਪਿੱਛੇ ਲੁਕਿਆ ਹੈ ਦਰਦ, ਹਰ ਰਿਸ਼ਤੇ ਦੀ ਗੰਢ ਵਿੱਚ ਜਿਵੇਂ ਕਿ ਇੱਕ ਅਣਦੇਖੀ ਤਰੇੜ ਹੈ। ਲੋਕ ਹੱਸ ਰਹੇ ਹਨ, ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਹਨ। ਵੀਰ ਅਤੇ ਕਿਰਨ ਸੁਨਹਿਰੀ ਭਵਿੱਖ ਦੀਆਂ ਕਾਮਨਾ ਕਰ ਰਹੇ ਹਨ। ਉਹਨਾਂ ਨੂੰ ਲੱਗ ਰਿਹਾ ਹੈ ਕਿ ਸਭ ਕੁਝ ਬਿਲਕੁਲ ਸਹੀ ਚੱਲ ਰਿਹਾ ਹੈ। ਵੀਰ ਆਪਣੇ ਪਿਤਾ ਗੁਰਮੇਲ ਸਿੰਘ ਨਾਲ ਬੈਠਾ ਹੈ। ਉਸ ਦੀਆਂ ਅੱਖਾਂ ਵਿੱਚ ਕਿਰਨ ਲਈ ਪਿਆਰ ਅਤੇ ਭਵਿੱਖ ਦੀਆਂ ਯੋਜਨਾਵਾਂ ਦੀ ਚਮਕ ਹੈ। ਕਿਰਨ ਵੀ ਸ਼ਰਮ ਰਹੀ ਹੈ। ਉਸ ਦੀਆਂ ਨਜ਼ਰਾਂ ਨੀਵੀਆਂ ਹਨ, ਪਰ ਉਸ ਦੇ ਚਿਹਰੇ ਤੇ ਇੱਕ ਨਵੀਂ ਜ਼ਿੰਦਗੀ ਦੀ ਖੁਸ਼ੀ ਸਾਫ਼ ਦਿਖਾਈ ਦੇ ਰਹੀ ਹੈ। ਉਸ ਦੀ ਮਾਂ ਸੁਖਪ੍ਰੀਤ ਉਸ ਦੇ ਪਿਤਾ ਰਾਜਿੰਦਰ ਦੇ ਨਾਲ ਖੜੀ ਆਪਣੇ ਆਪ ਨੂੰ ਬੜੀ ਭਾਗਸ਼ਾਲੀ ਸਮਝ ਰਹੀ ਹੈ। ਜਿਵੇਂ ਹੀ ਸ਼ਗਨ ਦੀ ਰਸਮ ਆਪਣੇ ਸਿਖਰ ਤੇ ਪਹੁੰਚੀ ਅਤੇ ਸ਼ਗਨ ਦਾ ਥਾਲ ਲੈ ਕੇ ਸੁਖਪ੍ਰੀਤ, ਕਿਰਨ ਦੀ ਮਾਂ, ਅੱਗੇ ਵਧੀ ਤਾਂ ਕਮਰੇ ਵਿੱਚ ਮੌਜੂਦ ਕੁਝ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਆਈ। ਗੁਰਮੇਲ ਸਿੰਘ ਦੀ ਨਜ਼ਰ ਜਦੋਂ ਉਸ ਦੇ ਚਿਹਰੇ ਤੇ ਪਈ ਤਾਂ ਜਿਵੇਂ ਕਿ ਉਸ ਦਾ ਰੰਗ ਹੀ ਉੱਡ ਗਿਆ ਹੋਵੇ। ਉਸ ਦੀਆਂ ਅੱਖਾਂ ਵਿੱਚ ਸਾਲਾਂ ਦਾ ਦਬਿਆ ਹੋਇਆ ਸਵਾਲ, ਗੁੱਸਾ ਅਤੇ ਪੀੜ ਉੱਭਰ ਕੇ ਆਈ। ਸੁਖਪ੍ਰੀਤ ਨੇ ਜਦੋਂ ਗੁਰਮੇਲ ਸਿੰਘ ਨੂੰ ਦੇਖਿਆ ਤਾਂ ਉਸਦੇ ਵੀ ਹੱਥ ਕੰਬਣ ਲੱਗ ਪਏ, ਚਿਹਰਾ ਸਫੇਦ ਪੈ ਗਿਆ। ਉਸ ਦੇ ਅੰਦਰ ਇੱਕ ਜਿਵੇਂ ਭੁਚਾਲ ਆ ਗਿਆ ਜਿਸ ਦੀ ਗਰਜ ਕਿਸੇ ਨੂੰ ਸੁਣਾਈ ਨਹੀਂ ਦਿੱਤੀ, ਪਰ ਉਸਨੇ ਉਸ ਦੇ ਵਜੂਦ ਨੂੰ ਹਿਲਾ ਕੇ ਰੱਖ ਦਿੱਤਾ। ਇੱਕ ਪਲ ਲਈ ਜਿਵੇਂ ਸਮਾਂ ਰੁਕ ਗਿਆ, ਢੋਲਕੀ ਦੀ ਥਾਪ ਰੁਕ ਗਈ ਅਤੇ ਗੀਤ ਖਾਮੋਸ਼ ਹੋ ਗਏ। ਸਭ ਦੀਆਂ ਨਜ਼ਰਾਂ ਦੋਵਾਂ ਤੇ ਡਿੱਗੀਆਂ ਕਿ ਇਹ ਕੀ ਸੀ, ਰਾਜ ਕੌਣ ਸੀ ਇਹ ਔਰਤ ਜਿਸ ਨੂੰ ਗੁਰਮੇਲ ਹਰਲੀਨ ਕਹਿ ਕੇ ਬੁਲਾ ਰਿਹਾ ਸੀ? ਕਿਉਂ ਉਸ ਦੇ ਚਿਹਰੇ ਤੇ ਅੱਜ 20 ਸਾਲ ਪੁਰਾਣੇ ਦਰਦ ਦੀ ਝਲਕ ਸੀ? ਕੀ ਸੀ ਉਹ 20 ਸਾਲ ਪੁਰਾਣਾ ਦਰਦ? ਆਖਰਕਾਰ ਕੀ ਹੈ? ਸੱਚਮੁੱਚ ਭੈਣ ਭਰਾਵਾਂ ਦਾ ਸ਼ਗਨ ਪੈ ਰਿਹਾ ਸੀ। ਇਸ ਦੇ ਬਾਅਦ ਜੋ ਹੋਇਆ ਉਸ ਨੇ ਤਾਂ ਸਾਰਿਆਂ ਨੂੰ ਹੀ ਹਿਲਾ ਕੇ ਰੱਖ ਦਿੱਤਾ। ਇੱਕ ਮਾਤਾ ਦੇ ਦੋ ਬੱਚੇ ਆਪਸ ਦੇ ਵਿੱਚ ਸ਼ਗਨਾਂ ਦੇ ਲਈ ਮਿਲੇ, ਪਰਿਵਾਰ ਇਕੱਠਾ ਹੋਇਆ, ਲੇਕਿਨ ਅਚਾਨਕ 20 ਸਾਲ ਪੁਰਾਣਾ ਲੁਕਿਆ ਦਰਦ ਇਸ ਤਰ੍ਹਾਂ ਸਾਹਮਣੇ ਆ ਜਾਵੇਗਾ, ਇਹ ਸ਼ਾਇਦ ਕਿਸੇ ਨੇ ਸੋਚਿਆ ਹੀ ਨਹੀਂ ਸੀ। ਇਸ ਦੇ ਪਿੱਛੇ ਕੀ ਵਜ੍ਹਾ ਸੀ? ਸ਼ਗਨ ਤੋਂ ਪਹਿਲਾਂ ਇੱਕ ਦੂਜੇ ਨੂੰ ਮਿਲੇ ਨਹੀਂ ਸੀ? ਜੇ ਨਹੀਂ ਤਾਂ ਇਸ ਦਾ ਕੀ ਕਾਰਨ ਸੀ? ਜਾਣਨ ਦੇ ਲਈ ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਅੱਜ ਦੀ ਬੜੀ ਖਾਸ ਵੀਡੀਓ। ਪੰਜਾਬ ਦੇ ਇੱਕ ਛੋਟੇ ਪਿੰਡ ਹਰਿਆਵਾਲ ਦੇ ਵਿੱਚ ਜਿੱਥੇ ਖੇਤਾਂ ਦੀ ਮਹਿਕ ਤੇ ਪਿੰਡ ਦੀ ਸ਼ਾਂਤੀ ਰੂਹ ਨੂੰ ਸਕੂਨ ਦਿੰਦੀ ਹੈ, ਉੱਥੇ ਹੀ 20 ਸਾਲ ਪਹਿਲਾਂ ਇੱਕ ਅਜਿਹਾ ਤੂਫਾਨ ਆਇਆ ਜਿਸ ਨੇ ਇੱਕ ਪਰਿਵਾਰ ਨੂੰ ਜਿਵੇਂ ਤਹਿਸ-ਨਹਿਸ ਕਰ ਦਿੱਤਾ। ਇੱਕ ਸੁਨਹਿਰੀ ਸਵੇਰ ਜਦੋਂ ਸੂਰਜ ਦੀਆਂ ਕਿਰਨਾਂ ਨਾਲ ਪਿੰਡ ਲੱਗਦੀ ਸੀ, ਉੱਥੇ ਹੀ ਇੱਕ ਘਰ ਦੇ ਵਿਹੜੇ ਵਿੱਚ ਹਨੇਰਾ ਛਾ ਗਿਆ। ਰੌਣਕਾਂ ਨਾਲ ਭਰਿਆ ਹੋਇਆ ਘਰ ਅਚਾਨਕ ਖਾਮੋਸ਼ ਹੋ ਗਿਆ, ਜਦੋਂ ਘਰ ਦੀ ਬਹੂ ਜਵਾਨ ਅਤੇ ਖੂਬਸੂਰਤ ਹਰਲੀਨ ਬਿਨਾਂ ਕੁਝ ਕਹੇ, ਬਿਨਾਂ ਕੋਈ ਨਿਸ਼ਾਨ ਛੱਡੇ ਅਚਾਨਕ ਰਾਤ ਨੂੰ ਗਾਇਬ ਹੋ ਗਈ। ਹਰਲੀਨ, ਜੋ ਆਪਣੇ ਵਿਆਹ ਤੋਂ ਬਾਅਦ ਆਪਣੇ ਸਹੁਰੇ ਘਰ ਦੇ ਵਿੱਚ ਇੱਕ ਬੜੀ ਖੁਸ਼ਹਾਲ ਜ਼ਿੰਦਗੀ ਦਾ ਸੁਪਨਾ ਦੇਖ ਰਹੀ ਸੀ, ਉਸ ਨੂੰ ਕੀ ਪਤਾ ਸੀ ਕਿ ਉਸ ਦੀ ਕਿਸਮਤ ਵਿੱਚ ਇੱਕ ਡੂੰਘਾ ਜ਼ਖਮ ਲਿਖਿਆ ਹੈ। ਕਿਸੇ ਨੇ ਕਿਹਾ ਹੈ ਕਿ ਉਹ ਕਿਸੇ ਨਾਲ ਭੱਜ ਗਈ ਹੈ, ਕਿਸੇ ਨੇ ਕਿਹਾ ਹੈ ਕਿ ਉਸ ਨੂੰ ਕੋਈ ਚੁੱਕ ਕੇ ਲੈ ਗਿਆ ਹੈ, ਪਰ ਸੱਚਾਈ ਸਿਰਫ ਹਰਲੀਨ ਜਾਣਦੀ ਸੀ, ਉਸ ਤੋਂ ਇਲਾਵਾ ਕੋਈ ਨਹੀਂ। ਪਰ ਸਭ ਸਭ ਅੰਦਾਜ਼ੇ ਲਗਾ ਰਹੇ ਸਨ। ਪਿੱਛੇ ਰਹਿ ਗਿਆ ਉਸ ਦਾ ਪਤੀ ਗੁਰਮੇਲ ਸਿੰਘ, ਜੋ ਇੱਜ਼ਤ ਦੇ ਨਾਮ ਤੇ ਬਿਲਕੁਲ ਟੁੱਟ ਚੁੱਕਾ ਸੀ, ਅਤੇ ਉਸ ਦਾ ਛੋਟਾ ਜਿਹਾ ਪੁੱਤਰ ਵੀਰ, ਜੋ ਅੱਜ ਸਿਰਫ 6 ਮਹੀਨਿਆਂ ਦਾ ਸੀ, ਮਾਂ ਦੇ ਨਾਲ ਦੁੱਧ ਲਈ ਤਰਸ ਰਿਹਾ ਸੀ। ਗੁਰਮੇਲ ਸਿੰਘ ਨੇ ਹਰਲੀਨ ਦਾ ਨਾਮ ਆਪਣੇ ਘਰ ਵਿੱਚ ਹੀ ਨਹੀਂ, ਸਗੋਂ ਆਪਣੇ ਦਿਲ ਦੇ ਵਿੱਚੋਂ ਮਿਟਾ ਦਿੱਤਾ। ਉਸਨੇ ਵੀਰ ਨੂੰ ਆਪਣੀ ਮਾਂ ਦੀ ਕਮੀ ਕਦੇ ਮਹਿਸੂਸ ਨਹੀਂ ਹੋਣ ਦਿੱਤੀ। ਉਸਨੇ ਪੁੱਤਰ ਲਈ ਪਿਤਾ ਅਤੇ ਮਾਂ ਦੋਵਾਂ ਦਾ ਫਰਜ਼ ਨਿਭਾਇਆ। ਉਸਨੇ ਹਰਲੀਨ ਦੀਆਂ ਸਾਰੀਆਂ ਯਾਦਾਂ ਨੂੰ ਆਪਣੇ ਮਨ ਦੇ ਵਿੱਚ ਇੱਕ ਕੋਨੇ ਵਿੱਚ ਦੱਬ ਕੇ ਰੱਖ ਦਿੱਤਾ, ਇਹ ਸੋਚ ਕੇ ਕਿ ਉਹ ਹੁਣ ਉਸ ਦੀ ਜ਼ਿੰਦਗੀ ਦਾ ਹਿੱਸਾ ਨਹੀਂ। ਸਮਾਂ ਬੀਤਦਾ ਗਿਆ, ਵੀਰ ਵੱਡਾ ਹੋ ਕੇ ਗੁਰਮੇਲ ਸਿੰਘ ਨੇ ਉਸ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਉਹਨਾਂ ਨੇ ਪੜ੍ਹਾਈ ਵਿੱਚ ਵੀਰ ਨੂੰ ਪੂਰੀ ਆਜ਼ਾਦੀ ਦਿੱਤੀ ਅਤੇ ਵੀਰ ਨੇ ਵੀ ਕਦੇ ਉਹਨਾਂ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ। ਉਹ ਸ਼ਹਿਰ ਜਾ ਕੇ ਪੜ੍ਹਿਆ ਅਤੇ ਇੱਕ ਚੰਗੀ ਕੰਪਨੀ ਦੇ ਵਿੱਚ ਇੰਜੀਨੀਅਰ ਬਣ ਗਿਆ। ਉਸ ਦੇ ਅੰਦਰ ਇੱਕ ਕਲਾਕਾਰ ਲੁਕਿਆ ਸੀ। ਉਹ ਅਕਸਰ ਇਕੱਲੇ ਬੈਠ ਕੇ ਕਵਿਤਾਵਾਂ ਲਿਖਦਾ ਸੀ, ਗੀਤ ਗੁਣਗੁਣਾਉਂਦਾ ਸੀ ਅਤੇ ਉਸ ਦੀਆਂ ਕਵਿਤਾਵਾਂ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਅਤੇ ਖਾਲੀਪਨ ਸੀ, ਜਿਸ ਨੂੰ ਖੁਦ ਵੀ ਨਹੀਂ ਸਮਝ ਪਾਉਂਦਾ ਸੀ। ਇਹ ਸ਼ਾਇਦ ਉਸ ਖਾਲੀਪਨ ਦਾ ਅਹਿਸਾਸ ਸੀ ਜੋ ਉਸ ਦੀ ਮਾਂ ਦੇ ਜਾਣ ਦੇ ਨਾਲ ਉਸ ਦੀ ਜ਼ਿੰਦਗੀ ਵਿੱਚ ਆਇਆ ਸੀ। ਹੁਣ ਉਸ ਦੀ ਉਮਰ ਵਿਆਹ ਦੀ ਹੋ ਚੁੱਕੀ ਸੀ। ਗੁਰਮੇਲ ਸਿੰਘ ਜੋ ਕਈ ਸਾਲਾਂ ਤੋਂ ਇਕੱਲੇ ਸਨ, ਉਹ ਚਾਹੁੰਦੇ ਸਨ ਕਿ ਵੀਰ ਦਾ ਘਰ ਵਸ ਜਾਵੇ। ਉਹਨਾਂ ਨੂੰ ਲੱਗਦਾ ਸੀ ਕਿ ਵੀਰ ਦੇ ਵਿਆਹ ਨਾਲ ਹੀ ਉਹਨਾਂ ਦੇ ਘਰ ਦੀ ਰੌਣਕ ਸ਼ਾਇਦ ਵਾਪਸ ਆ ਜਾਵੇਗੀ, ਜੋ ਹਰਲੀਨ ਦੇ ਜਾਣ ਨਾਲ ਬਿਲਕੁਲ ਖਤਮ ਹੋ ਗਈ ਸੀ। ਬਹੁਤ ਸਾਰੀਆਂ ਕੁੜੀਆਂ ਦੇ ਰਿਸ਼ਤੇ ਆਏ, ਪਰ ਵੀਰ ਨੂੰ ਕੋਈ ਪਸੰਦ ਨਹੀਂ ਆਇਆ। ਉਸ ਨੂੰ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਕਿਸੇ ਖਾਸ ਇਨਸਾਨ ਦੀ ਕਮੀ ਹੈ ਜੋ ਉਸ ਦੀ ਰੂਹ ਨੂੰ ਸਮਝ ਸਕੇ। ਇੱਕ ਦਿਨ ਉਸ ਦੇ ਦੋਸਤ ਨੇ ਉਸ ਨੂੰ ਇੱਕ ਕੁੜੀ ਬਾਰੇ ਦੱਸਿਆ ਜਿਸ ਦਾ ਨਾਮ ਸੀ ਕਿਰਨ। ਕਿਰਨ ਸ਼ਹਿਰ ਦੇ ਵਿੱਚ ਰਹਿੰਦੀ ਸੀ। ਉਸ ਦੇ ਪਿਤਾ ਰਾਜਿੰਦਰ ਇੱਕ ਛੋਟੇ ਵਪਾਰੀ ਸਨ ਅਤੇ ਉਸ ਦੀ ਮਾਂ ਸੁਖਪ੍ਰੀਤ ਇੱਕ ਸਧਾਰਨ ਗ੍ਰਹਿਣੀ ਸੀ। ਜਦੋਂ ਵੀਰ ਕਿਰਨ ਨੂੰ ਮਿਲਿਆ ਤਾਂ ਉਸ ਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਪਿਆਰ ਹੋ ਗਿਆ। ਕਿਰਨ ਸੱਚਮੁੱਚ ਬਹੁਤ ਸੋਹਣੀ ਸੀ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਖਾਸ ਚਮਕ ਸੀ ਜੋ ਵੀਰ ਨੂੰ ਆਪਣੇ ਵੱਲ ਖਿੱਚਦੀ। ਉਸ ਦਾ ਸੁਭਾਅ ਵੀ ਨਿਮਰ ਅਤੇ ਮਿਲਣਸਾਰ। ਵੀਰ ਨੂੰ ਲੱਗਿਆ ਕਿ ਕਿਰਨ ਹੀ ਉਹ ਇਨਸਾਨ ਹੈ ਜੋ ਉਸ ਦੀ ਜ਼ਿੰਦਗੀ ਦੇ ਖਾਲੀਪਨ ਨੂੰ ਭਰ ਸਕਦੀ ਹੈ। ਉਸ ਨੇ ਆਪਣੀਆਂ ਕਵਿਤਾਵਾਂ ਦੇ ਵਿੱਚ ਕਿਰਨ ਦਾ ਜ਼ਿਕਰ ਕਰਨਾ ਵੀ ਸ਼ੁਰੂ ਕਰ ਦਿੱਤਾ। ਵੀਰ ਨੇ ਕਿਰਨ ਨੂੰ ਪਸੰਦ ਕਰ ਲਿਆ। ਉਸ ਨੇ ਆਪਣੇ ਪਿਤਾ ਨੂੰ ਦੱਸਿਆ ਕਿ ਗੁਰਮੇਲ ਸਿੰਘ ਬਹੁਤ ਖੁਸ਼ ਹੋਇਆ, ਵੀਰ ਨੇ ਆਖਰਕਾਰ ਆਪਣੀ ਜ਼ਿੰਦਗੀ ਦਾ ਸਾਥੀ ਚੁਣ ਲਿਆ ਹੈ। ਉਹਨਾਂ ਨੇ ਕਿਰਨ ਦੇ ਪਰਿਵਾਰ ਬਾਰੇ ਪੂਰੀ ਜਾਣਕਾਰੀ ਲਈ ਅਤੇ ਪਤਾ ਲੱਗਾ ਵੀ ਉਹਨਾਂ ਦਾ ਪਰਿਵਾਰ ਬਹੁਤ ਨੇਕ ਅਤੇ ਇਮਾਨਦਾਰ ਸੀ। ਰਿਸ਼ਤਾ ਪੱਕਾ ਕਰਨ ਲਈ ਦੋਵੇਂ ਪਰਿਵਾਰ ਮਿਲੇ।
ਵੀਰ ਦੇ ਪਰਿਵਾਰ ਦੇ ਵਿੱਚ ਸਿਰਫ ਉਹ, ਉਸ ਦੇ ਪਿਤਾ ਹੀ ਬਾਕੀ ਸਨ। ਰਿਸ਼ਤੇਦਾਰ ਦੂਰ ਰਹਿੰਦੇ ਕਿ ਕਿਰਨ ਦੇ ਮਾਪੇ ਇੱਕ ਸਧਾਰਨ ਅਤੇ ਨੇਕ ਸੁਭਾਅ ਦੇ ਲੋਕ ਸਨ। ਸਾਰੀਆਂ ਗੱਲਾਂ ਹੋ ਗਈਆਂ, ਲੇਕਿਨ ਉਸ ਸਮੇਂ ਕਿਰਨ ਦੀ ਮਾਂ ਬਿਮਾਰ ਪਈ ਸੀ, ਹਸਪਤਾਲ ਦੇ ਵਿੱਚ ਸੀ। ਇਸ ਕਾਰਨ ਇਸ ਸ਼ਗਨਾਂ ਦੇ ਕਾਰਜ ਵਿੱਚ ਸੰਮਿਲਿਤ ਨਹੀਂ ਹੋ ਸਕੀ। ਲੇਕਿਨ ਵੀਰ ਖਾਸ ਕਰਕੇ ਸਪੈਸ਼ਲ ਆਪਣੀ ਹੋਣ ਵਾਲੀ ਸੱਸ ਨੂੰ ਹਸਪਤਾਲ ਦੇ ਵਿੱਚ ਮਿਲ ਕੇ ਆਇਆ। ਵੀਰ ਦਾ ਪਿਤਾ ਇਹ ਸੋਚ ਕੇ ਰਹਿ ਗਿਆ ਕਿ ਜਦੋਂ ਕੁੜਮਣੀ ਨੂੰ ਮਿਲਿਆ ਤਾਂ ਕੁੜਮਣੀ ਨੂੰ ਆਪਾਂ ਸ਼ਗਨਾਂ ਉਹਨਾਂ ਵੇਲੇ ਮਿਲ ਲਵਾਂਗੇ, ਕੋਈ ਵੱਡੀ ਗੱਲ ਨਹੀਂ। ਵੀਰ ਨੇ ਮਿਲ ਲਿਆ, ਮੈਂ ਮਿਲ ਲਿਆ, ਇੱਕੋ ਹੀ ਗੱਲ ਹੈ, ਐਸੀ ਕੋਈ ਗੱਲ ਨਹੀਂ ਹੈ। ਸਾਰੀਆਂ ਗੱਲਾਂ ਹੋ ਗਈਆਂ ਅਤੇ ਸ਼ਗਨ ਪਾਉਣ ਦਾ ਦਿਨ ਤੈਅ ਹੋ ਗਿਆ। ਸ਼ਗਨ ਦੀ ਰਸਮ ਕਿਰਨ ਦੇ ਘਰ ਹੀ ਰੱਖੀ ਗਈ, ਕਿਉਂਕਿ ਉਹਨਾਂ ਦਾ ਘਰ ਸ਼ਹਿਰ ਦੇ ਵਿੱਚ ਸੀ ਅਤੇ ਸਾਰੇ ਰਿਸ਼ਤੇਦਾਰਾਂ ਦੇ ਲਈ ਆਉਣਾ ਸੌਖਾ ਸੀ। ਸ਼ਗਨ ਵਾਲੇ ਦਿਨ ਕਿਰਨ ਦਾ ਘਰ ਫੁੱਲ ਅਤੇ ਰੋਸ਼ਨੀ ਦੇ ਨਾਲ ਸਜਾਇਆ ਗਿਆ। ਹਰ ਪਾਸੇ ਖੁਸ਼ੀ ਅਤੇ ਉਤਸ਼ਾਹ ਦਾ ਮਾਹੌਲ ਸੀ। ਗੁਆਂਢੀ, ਰਿਸ਼ਤੇਦਾਰ, ਦੋਸਤ ਸਭ ਸ਼ਾਮਲ ਸਨ। ਢੋਲਕੀ ਦੀ ਆਵਾਜ਼ ਤੇ ਗੀਤ ਗਾਏ ਜਾ ਰਹੇ ਸਨ। ਚਹਿਲ ਪਹਿਲ ਬਹੁਤ ਜ਼ਿਆਦਾ ਸੀ। ਕਿਰਨ ਇੱਕ ਲਾਲ ਰੰਗ ਦੇ ਪੰਜਾਬੀ ਸੁਰਤੇ ਵਿੱਚ ਬਹੁਤ ਹੀ ਖੂਬਸੂਰਤ ਲੱਗ ਰਹੀ ਸੀ। ਉਸ ਦੇ ਹੱਥਾਂ ਦੇ ਮਹਿੰਦੀ ਗੂੜ੍ਹੇ ਰੰਗ ਚੜ੍ਹੇ ਸਨ, ਜੋ ਵੀਰ ਨਾਲ ਉਸ ਦੇ ਪਿਆਰ ਦੀ ਗਵਾਹੀ ਦੇ ਰਹੇ ਸਨ। ਵੀਰ ਅਤੇ ਗੁਰਮੇਲ ਸਿੰਘ ਆਪਣੇ ਕੁਝ ਨਜ਼ਦੀਕੀ ਰਿਸ਼ਤੇਦਾਰਾਂ ਦੇ ਨਾਲ ਕਿਰਨ ਦੇ ਘਰ ਪਹੁੰਚੇ। ਵੀਰ ਦੀਆਂ ਨਜ਼ਰਾਂ ਕਿਰਨ ਤੇ ਸਨ। ਉਸ ਨੂੰ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਪਲ ਸ਼ਾਇਦ ਅੱਜ ਆਇਆ ਹੈ। ਜਦੋਂ ਸ਼ਗਨ ਦੀ ਰਸਮ ਸ਼ੁਰੂ ਹੋਈ ਤਾਂ ਸਭ ਤੋਂ ਪਹਿਲਾਂ ਗੁਰਮੇਲ ਨੇ ਵੀਰ ਦੇ ਮੱਥੇ ਤੇ ਰੋਲੀ ਦਾ ਟਿੱਕਾ ਲਗਾਇਆ। ਵੀਰ ਨੂੰ ਸ਼ਗਨ ਵਿੱਚੋਂ ਰੇਸ਼ਮੀ ਕੁੜਤਾ ਪਜਾਮਾ, ਸੋਨੇ ਦੀ ਮੁੰਦਰੀ ਅਤੇ ਮੋਟਾ ਲਿਫਾਫਾ ਦਿੱਤਾ ਗਿਆ। ਫਿਰ ਵਾਰੀ ਆਈ ਲੜਕੀ ਦੇ ਪਰਿਵਾਰ ਵੱਲੋਂ ਸ਼ਗਨ ਪਾਉਣ ਦੀ। ਕਿਰਨ ਦੀ ਮਾਂ ਸੁਖਪ੍ਰੀਤ ਸ਼ਗਨ ਦਾ ਥਾਲ ਲੈ ਕੇ ਸਾਹਮਣੇ ਆਈ। ਉਸ ਦੇ ਹੱਥ ਵਿੱਚ ਰੇਸ਼ਮੀ ਚੁੰਨੀ, ਗਹਿਣੇ, ਮਠਿਆਈਆਂ ਅਤੇ ਫਲਾਂ ਦੇ ਨਾਲ ਭਰਿਆ ਹੋਇਆ ਖੂਬਸੂਰਤ ਥਾਲ ਸੀ। ਉਸਨੇ ਪੀਲੇ ਰੰਗ ਦੀ ਸਾੜੀ ਪਹਿਨੀ ਸੀ, ਜਿਸ ਵਿੱਚ ਉਹ ਬਹੁਤ ਸ਼ਾਂਤ ਅਤੇ ਸੰਤੁਸ਼ਟ ਲੱਗ ਰਹੀ ਸੀ। ਗੁਰਮੇਲ ਸਿੰਘ ਨੇ ਉਸ ਨੂੰ ਪਹਿਲਾਂ ਕਦੇ ਨਹੀਂ ਸੀ ਦੇਖਿਆ, ਕਿਉਂਕਿ ਪਹਿਲੀ ਮੁਲਾਕਾਤ ਵਿੱਚ ਤਾਂ ਉਹ ਬਿਮਾਰ ਸੀ। ਸੁਖਪ੍ਰੀਤ ਹੌਲੀ-ਹੌਲੀ ਵੀਰ ਦੇ ਨੇੜੇ ਆਈ। ਉਸ ਦੇ ਮੱਥੇ ਤੇ ਟਿੱਕਾ ਲਾਉਣ ਲੱਗੇ ਜਿਵੇਂ ਹੀ ਗੁਰਮੇਲ ਸਿੰਘ ਦੀ ਨਜ਼ਰ ਸੁਖਪ੍ਰੀਤ ਦੇ ਚਿਹਰੇ ਤੇ ਬੜੀ ਗੌਰ ਨਾਲ ਪਈ ਤੇ ਉਸ ਦੇ ਹੱਥੋਂ ਸ਼ਗਨ ਦਾ ਥਾਲ ਡਿੱਗਣ ਵਾਲਾ ਸੀ। ਉਸ ਦਾ ਚਿਹਰਾ ਪੀਲਾ ਪੈ ਗਿਆ ਸੀ। ਉਸ ਦੀਆਂ ਅੱਖਾਂ ਵੱਡੀਆਂ ਹੋ ਗਈਆਂ ਸੀ, ਜਿਵੇਂ ਉਸਨੇ ਭੂਤ ਦੇਖ ਲਿਆ ਹੋਵੇ। ਸਰੀਰ ਥਰਥਰਾਉਣ ਲੱਗਾ, ਉਸ ਦਾ ਦਿਮਾਗ 20 ਸਾਲ ਪਿੱਛੇ ਚਲਾ ਗਿਆ। ਸੁਖਪ੍ਰੀਤ ਵੀ ਉਸੇ ਵੇਲੇ ਅਚਾਨਕ ਠਹਿਰ ਗਈ। ਉਸ ਦੀਆਂ ਨਜ਼ਰਾਂ ਗੁਰਮੇਲ ਤੇ ਪਈਆਂ। ਉਸ ਦੇ ਹੱਥ ਕੰਬਣ ਲੱਗੇ। ਉਸ ਦਾ ਚਿਹਰਾ ਸਫੇਦ ਪੈ ਗਿਆ, ਜਿਵੇਂ ਉਸਨੇ ਅੰਦਰੋਂ ਸਾਰਾ ਖੂਨ ਹੀ ਸੁੱਕ ਗਿਆ ਹੋਵੇ। ਉਸ ਦੀਆਂ ਅੱਖਾਂ ਵਿੱਚ ਡਰ, ਪਛਤਾਵਾ ਅਤੇ ਭਿਆਨਕ ਸਤਾਈ ਰੁਕੀ ਸੀ। ਦੋਵਾਂ ਦੀਆਂ ਨਜ਼ਰਾਂ ਮਿਲੀਆਂ ਅਤੇ ਕਮਰੇ ਦੇ ਵਿੱਚ ਅਜੀਬ ਜਿਹੀ ਖਾਮੋਸ਼ੀ ਛਾ ਗਈ। ਢੋਲਕੀ ਦੀ ਥਾਪ ਉੱਥੇ ਹੀ ਰੁਕ ਗਈ। ਗੀਤ ਅਧਵੱਟੇ ਰਹਿ ਗਏ। ਹੁਣ ਹਰ ਕੋਈ ਹੈਰਾਨੀ ਨਾਲ ਇੱਕ ਦੂਜੇ ਵੱਲ ਦੇਖ ਰਿਹਾ ਸੀ। ਵੀਰ ਅਤੇ ਕਿਰਨ ਸਮਝ ਨਹੀਂ ਪਾ ਰਹੇ ਸੀ ਕਿ ਇੱਥੇ ਕੀ ਹੋ ਰਿਹਾ ਹੈ। ਉਹਨਾਂ ਇੱਕ ਦੂਜੇ ਵੱਲ ਵੇਖਿਆ, ਫਿਰ ਆਪਣੇ ਮਾਪਿਆਂ ਵੱਲ। ਗੁਰਮੇਲ ਸਿੰਘ ਨੇ ਹੌਲੀ-ਹੌਲੀ ਆਪਣੀ ਆਵਾਜ਼ ਵਿੱਚ ਇੱਕ ਤਿੱਖੀ ਕੜਵੜਾਹਟ ਭਰ ਕੇ ਕਿਹਾ, "ਹਰਲੀਨ, ਤੂੰ ਇਹ ਕੀ ਕਰ ਰਿਹਾ?" ਇਹ ਸੁਣ ਕੇ ਕਮਰੇ ਵਿੱਚ ਬੈਠੇ ਸਾਰੇ ਲੋਕ ਹੈਰਾਨ ਰਹਿ ਗਏ। ਕਿਰਨ ਦੀ ਮਾਤਾ ਸੁਖਪ੍ਰੀਤ ਸੀ, ਹਰਲੀਨ ਨਹੀਂ। ਅਤੇ ਕੀ ਇਹ ਗੁਰਮੇਲ ਸਿੰਘ ਉਸ ਨੂੰ ਹਰਲੀਨ ਕਿਉਂ ਕਹਿ ਰਿਹਾ ਹੈ? ਰਾਜਿੰਦਰ, ਜੋ ਸੁਖਪ੍ਰੀਤ ਦੇ ਨਾਲ ਖੜ੍ਹਾ ਸੀ, ਉਹ ਵੀ ਹੈਰਾਨੀ ਦੇ ਨਾਲ ਸੁਖਪ੍ਰੀਤ ਵੱਲ ਵੇਖਦਾ ਹੈ ਕਿ ਇਹ ਕੀ ਕਹਿ ਰਹੇ ਹੋ ਤੁਸੀਂ? ਇਹ ਮੇਰੀ ਪਤਨੀ ਸੁਖਪ੍ਰੀਤ ਹੈ, ਕੋਈ ਹਰਲੀਨ ਨਹੀਂ। ਸ਼ਾਇਦ ਤੁਹਾਨੂੰ ਗਲਤਫਹਿਮੀ ਹੋ ਗਈ। ਗੁਰਮੇਲ ਸਿੰਘ ਨੇ ਇੱਕ ਕਦਮ ਅੱਗੇ ਵਧਾਇਆ ਤੇ ਉਸ ਦੀਆਂ ਅੱਖਾਂ ਵਿੱਚ ਗੁੱਸਾ, ਪੀੜ ਅਤੇ ਸਾਲਾਂ ਦਾ ਦਬਾਇਆ ਹੋਇਆ ਦਰਦ ਬਿਲਕੁਲ ਸਾਫ਼ ਝਲਕ ਰਿਹਾ ਸੀ। "ਸੁਖਪ੍ਰੀਤ, ਇਹ ਸੁਖਪ੍ਰੀਤ ਨਹੀਂ, ਇਹ ਹਰਲੀਨ ਹੈ, ਮੇਰੀ ਪਤਨੀ, ਜੋ 20 ਸਾਲ ਪਹਿਲਾਂ ਮੈਨੂੰ ਅਤੇ ਮੇਰੇ 6 ਮਹੀਨੇ ਦੇ ਬੇਟੇ ਨੂੰ ਛੱਡ ਕੇ ਘਰੋਂ ਭੱਜ ਗਈ ਸੀ।" ਉਸ ਦੀ ਆਵਾਜ਼ ਕਮਰੇ ਵਿੱਚ ਗੂੰਜੀ। ਹਰ ਸ਼ਬਦ ਇੱਕ ਚਾਕੂ ਵਾਂਗ ਦਿਲ ਤੇ ਉਤਰ ਰਿਹਾ ਸੀ। ਇਹ ਸੁਣ ਕੇ ਕਮਰੇ ਵਿੱਚ ਇੱਕ ਚੀਕ ਜਿਹੀ ਨਿਕਲੀ। ਕਿਰਨ ਅਤੇ ਵੀਰ ਦੇ ਪੈਰਾਂ ਤੋਂ ਜ਼ਮੀਨ ਖਿਸਕ ਗਈ। ਵੀਰ ਨੇ ਆਪਣੇ ਪਿਤਾ ਵੱਲ ਦੇਖਿਆ, ਫਿਰ ਸੁਖਪ੍ਰੀਤ ਵੱਲ। ਉਸ ਦਾ ਦਿਮਾਗ ਕੁਝ ਵੀ ਸਮਝ ਨਹੀਂ ਪਾ ਰਿਹਾ ਸੀ। ਮੇਰੀ ਮਾਂ 20 ਸਾਲ ਪਹਿਲਾਂ ਭੱਜ ਗਈ ਸੀ? ਉਸ ਦੇ ਅੰਦਰ ਇੱਕ ਹਨੇਰਾ ਗਹਿਰਾ ਹੋ ਗਿਆ। ਰਜਿੰਦਰ ਦੇ ਚਿਹਰੇ ਤੇ ਵੀ ਇੱਕ ਵੱਡਾ ਸਵਾਲੀਆ ਨਿਸ਼ਾਨ ਸੀ। ਉਸਨੇ ਸੁਖਪ੍ਰੀਤ ਦੇ ਚਿਹਰੇ ਵੱਲ ਦੇਖਿਆ, ਜਿੱਥੇ ਹਰਲੀਨ ਦਾ ਡਰ ਅਤੇ ਸ਼ਰਮ ਸਾਫ਼ ਦਿਖਾਈ ਦੇ ਰਹੀ ਸੀ। "ਇਹ ਕੀ ਬਕਵਾਸ ਹੈ? ਮੇਰੀ ਪਤਨੀ ਤਾਂ ਸੁਖਪ੍ਰੀਤ ਹੈ। ਇਹ ਕਦੇ ਕਿਤੇ ਨਹੀਂ ਗਈ। ਉਹ ਹਮੇਸ਼ਾ ਤੋਂ ਮੇਰੇ ਨਾਲ ਹੀ ਰਹਿੰਦੀ ਹੈ।" ਰਾਜਿੰਦਰ ਦੀ ਆਵਾਜ਼ ਵਿੱਚ ਇੱਕ ਤਿੱਖਾਪਨ ਸੀ, ਜਿਵੇਂ ਉਹ ਅਜੇ ਵੀ ਸੱਚਾਈ ਨੂੰ ਮੰਨਣ ਤੋਂ ਇਨਕਾਰ ਕਰ ਰਿਹਾ ਹੋਵੇ। ਗੁਰਮੇਲ ਸਿੰਘ ਨੇ ਹੱਸਣਾ ਸ਼ੁਰੂ ਕਰ ਦਿੱਤਾ, ਇੱਕ ਕੌੜੀ ਦਰਦਨਾਕ ਹਾਸੀ। "ਬਕਵਾਸ? ਚੱਲ ਪੁੱਛ, ਇਸ ਨੂੰ ਪੁੱਛ ਕਿ ਇਸ ਨੇ 20 ਸਾਲ ਪਹਿਲਾਂ ਕਿੱਥੇ ਸੀ। ਪੁੱਛ ਕਿ ਇਸ ਦਾ ਇੱਕ ਪੁੱਤਰ ਵੀ ਸੀ, ਜਿਸ ਨੂੰ ਦੁੱਧ ਪਿਆਉਂਦੇ ਹੋਏ ਛੱਡ ਕੇ ਆ ਗਈ ਸੀ, ਕਿ ਉਸ ਨੂੰ ਵੀ ਭੁੱਲ ਗਈ?" ਉਸ ਦੀਆਂ ਅੱਖਾਂ ਵਿੱਚ ਅੱਗ ਨਿਕਲ ਰਹੀ ਸੀ। ਸੁਖਪ੍ਰੀਤ, ਜੋ ਪਹਿਲਾਂ ਚੁੱਪ ਸੀ, ਹੁਣ ਕੰਬਦੀ ਆਵਾਜ਼ ਵਿੱਚ ਬੋਲੀ, "ਮੈਂ ਕੁਝ ਨਹੀਂ ਜਾਣਦੀ ਤੁਸੀਂ ਕੌਣ ਹੋ। ਮੈਂ ਤਾਂ ਤੁਹਾਨੂੰ ਪਹਿਲੀ ਵਾਰ ਦੇਖਿਆ ਹੈ। ਮੈਂ ਤਾਂ ਤੁਹਾਨੂੰ ਪਹਿਲੀ ਵਾਰ ਦੇਖਿਆ ਕੁੜਮ ਜੀ, ਮੈਂ ਤੁਹਾਨੂੰ ਪਹਿਲਾਂ ਕਦੇ ਨਹੀਂ ਦੇਖਿਆ।" ਉਸ ਦੀ ਆਵਾਜ਼ ਵਿੱਚ ਬੇਬਸੀ ਸੀ। ਇੱਕ ਸੱਚਾਈ ਨੂੰ ਲੁਕਾਉਣ ਦੀ ਬੇਵਸ ਕੋਸ਼ਿਸ਼ ਕਰਦੇ, ਪਰ ਕੰਬਦੇ ਹੱਥ ਅਤੇ ਡਰਿਆ ਚਿਹਰਾ ਉਸ ਦੀਆਂ ਗੱਲਾਂ ਦਾ ਖੰਡਨ ਕਰ ਰਿਹਾ ਸੀ। ਗੁਰਮੇਲ ਸਿੰਘ ਨੇ ਵੀਰ ਵੱਲ ਇਸ਼ਾਰਾ ਕਰਦੇ ਕਿਹਾ ਕਿ ਤੂੰ ਮੈਨੂੰ ਪਛਾਣਦੇ ਕੋਈ ਗੱਲ ਨਹੀਂ ਕਹੀ, ਤੂੰ ਆਪਣੇ ਪੁੱਤਰ ਨੂੰ ਵੀ ਨਹੀਂ ਪਛਾਣਦੀ। ਸੁਖਪ੍ਰੀਤ ਨੇ ਨਜ਼ਰ ਚੁੱਕ ਕੇ ਵੀਰ ਵੱਲ ਦੇਖਿਆ। ਵੀਰ, ਜਿਸ ਦਾ ਚਿਹਰਾ ਡਰ ਅਤੇ ਹੈਰਾਨੀ ਨਾਲ ਭਰਿਆ ਸੀ, ਉਹ ਆਪਣੀਆਂ ਸਿਸਕੀਆਂ ਰੋਕ ਨਾ ਸਕਿਆ। ਉਸ ਦੀਆਂ ਅੱਖਾਂ ਵਿੱਚ ਸਵਾਲ ਸੀ, ਦਰਦ ਸੀ। ਸੁਖਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਕਈ ਸਾਲਾਂ ਬਾਅਦ ਆਪਣੇ ਪੁੱਤਰ ਨੂੰ ਆਪਣੇ ਸਾਹਮਣੇ ਦੇਖਿਆ ਸੀ, ਜਿਸ ਨੂੰ ਉਸਨੇ ਅਣਚਾਹੇ ਹਾਲਾਤਾਂ ਵਿੱਚ ਛੱਡ ਦਿੱਤਾ ਸੀ। ਉਸ ਨੂੰ ਲੱਗਿਆ ਜਿਵੇਂ ਹੁਣ ਜ਼ਮੀਨ ਫਟ ਜਾਵੇ ਅਤੇ ਉਸ ਨੂੰ ਜ਼ਮੀਨ ਦੇ ਵਿੱਚ ਸਮਾ ਲਵੇ। ਸ਼ਾਇਦ ਚੰਗਾ ਹੋਵੇ। ਰਜਿੰਦਰ ਨੇ ਸੁਖਪ੍ਰੀਤ ਦਾ ਹੱਥ ਫੜਿਆ। "ਸੁਖਪ੍ਰੀਤ, ਕੀ ਇਹ ਸੱਚ ਹੈ ਕਿ ਸੱਚਮੁੱਚ ਤੇਰਾ ਘਰ ਵਾਲਾ ਹੈ ਅਤੇ ਤੇਰਾ ਬੇਟਾ?" ਰਾਜਿੰਦਰ ਦੀ ਆਵਾਜ਼ ਹੁਣ ਇੱਕ ਸ਼ੱਕੀ ਪਤੀ ਦੀ ਸੀ, ਜਿਸ ਦੀ ਦੁਨੀਆ ਇੱਕ ਪਲ ਦੇ ਵਿੱਚ ਉਲਟ ਗਈ ਸੀ। ਸੁਖਪ੍ਰੀਤ ਨੇ ਇੱਕ ਵਾਰ ਵੀਰ ਵੱਲ ਦੇਖਿਆ, ਫਿਰ ਰਜਿੰਦਰ ਵੱਲ ਅਤੇ ਅੰਤ ਦੇ ਵਿੱਚ ਸਿਰ ਝੁਕਾ ਲਿਆ। ਉਸ ਦੀ ਖਾਮੋਸ਼ੀ ਨੇ ਸਭ ਕੁਝ ਦੱਸ ਦਿੱਤਾ। ਉਸ ਦੀ ਚੁੱਪ ਹਜ਼ਾਰਾਂ ਸ਼ਬਦਾਂ ਤੋਂ ਜ਼ਿਆਦਾ ਭਾਰੀ ਸੀ। ਰਜਿੰਦਰ ਨੂੰ ਲੱਗਿਆ ਜਿਵੇਂ ਉਸ ਦੇ ਪੈਰਾਂ ਹੇਠਾਂ ਜ਼ਮੀਨ ਹੀ ਖਿਸਕ ਗਈ ਹੋਵੇ। ਉਸ ਦੀ ਪਤਨੀ, ਜਿਸ ਤੇ ਉਹਨਾਂ ਨੇ ਅੰਨ੍ਹਾ ਭਰੋਸਾ ਕੀਤਾ, ਉਹਨਾਂ ਨੇ 20 ਸਾਲ ਤੱਕ ਇੱਕ ਵੱਡਾ ਰਾਜ਼ ਲੁਕਾ ਕੇ ਰੱਖਿਆ। ਦਰਅਸਲ 20 ਸਾਲ ਪਹਿਲਾਂ ਹਰਲੀਨ ਇੱਕ ਖੂਬਸੂਰਤ ਅਤੇ ਜਿੰਦਾ ਦਿਲ ਕੁੜੀ ਸੀ, ਜੋ ਇੱਕ ਖੁੱਲ੍ਹੇ ਅਤੇ ਪਿਆਰੇ ਪਰਿਵਾਰ ਦੇ ਵਿੱਚ ਪਲੀ ਸੀ। ਉਸ ਦੇ ਵੱਡੇ ਸੁਪਨੇ ਸਨ। ਉਸ ਦਾ ਵਿਆਹ ਗੁਰਮੇਲ ਸਿੰਘ ਨਾਲ ਹੋਇਆ ਸੀ, ਇੱਕ ਨੇਕ ਸੁਭਾਅ ਦਾ ਮਾਲਕ ਸੀ, ਮਿਹਨਤੀ ਅਤੇ ਜ਼ਮੀਨ ਜਾਇਦਾਦ ਵਾਲਾ। ਪਹਿਲਾਂ ਕੁਝ ਮਹੀਨੇ ਸਭ ਕੁਝ ਚੰਗਾ ਲੱਗਿਆ, ਪਰ ਵਿਆਹ ਤੋਂ ਬਾਅਦ ਉਸ ਨੂੰ ਪਤਾ ਲੱਗਿਆ ਕਿ ਉਸ ਦਾ ਸਹੁਰਾ ਪਰਿਵਾਰ, ਖਾਸ ਕਰਕੇ ਉਸ ਦੀ ਸੱਸ, ਬਹੁਤ ਸਖਤ ਸੁਭਾਅ ਦੀ ਹੈ। ਉਸ ਦੀ ਸੱਸ ਨੂੰ ਹਰ ਛੋਟੀ ਗੱਲ ਤੇ ਨੁਕਸ ਕੱਢਣ ਦੀ ਆਦਤ ਸੀ। ਉਹ ਹਰਲੀਨ ਦੀ ਰਹਿਣੀ ਸਹਿਣੀ, ਉਸ ਦੇ ਬੋਲਚਾਲ, ਉਸ ਦਾ ਖਾਣਾ ਬਣਾਉਣ ਦੇ ਤਰੀਕੇ ਅਤੇ ਹਰ ਚੀਜ਼ ਵਿੱਚ ਕਮੀਆਂ ਕੱਢਦੀ। ਹਰਲੀਨ ਨੂੰ ਲੱਗਦਾ ਜਿਵੇਂ ਉਹ ਹਰ ਪਲ ਇੱਕ ਇਮਤਿਹਾਨ ਦੇ ਰਹੀ ਹੈ। ਗੁਰਮੇਲ ਆਪਣੀ ਮਾਂ ਦੇ ਅੱਗੇ ਬੇਵੱਸ ਉਹਨਾਂ ਦੀ ਗੱਲ ਮੰਨਦਾ, ਪਰ ਉਹ ਹਰਲੀਨ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਉਸ ਦੀ ਸੱਸ ਦੀਆਂ ਗੱਲਾਂ ਤੋਂ ਬਚਾਉਣ ਦੀ ਕੋਸ਼ਿਸ਼ ਕਰਦਾ ਸੀ। ਉਹ ਅਕਸਰ ਰਾਤ ਨੂੰ ਹਰਲੀਨ ਨੂੰ ਦਿਲਾਸਾ ਦਿੰਦਾ, ਪਰ ਸਵੇਰ ਹੁੰਦਿਆਂ ਹੀ ਸਾਰਾ ਮਾਹੌਲ ਬਣ ਜਾਂਦਾ। ਜਦੋਂ ਹਰਲੀਨ ਗਰਭਵਤੀ ਹੋਈ ਤਾਂ ਉਸ ਨੂੰ ਲੱਗਿਆ ਕਿ ਹੁਣ ਸਭ ਕੁਝ ਠੀਕ ਹੋ ਜਾਵੇਗਾ। ਉਸਨੇ ਸੋਚਿਆ ਕਿ ਘਰ ਦੇ ਵਿੱਚ ਇੱਕ ਬੱਚੇ ਦੇ ਆਉਣ ਦੇ ਨਾਲ ਸ਼ਾਇਦ ਮੇਰੀ ਸੱਸ ਦਾ ਸੁਭਾਅ ਨਰਮ ਹੋ ਜਾਵੇਗਾ। ਪਰ ਬੇਟਾ ਵੀਰ ਪੈਦਾ ਹੋਣ ਤੋਂ ਬਾਅਦ ਵੀ ਸੱਸ ਦਾ ਰਵੱਈਆ ਨਹੀਂ ਬਦਲਿਆ। ਹਰਲੀਨ ਦੀ ਸੱਸ ਫਿਰ ਤੋਂ ਉਸੇ ਤਰ੍ਹਾਂ ਤਾਨੇ ਮਾਰਨ ਲੱਗੀ, ਕਲਮੂਹੀ, ਮਨਹੂਸ, ਸਾਡੇ ਤਾਂ ਨਸੀਬ ਹੀ ਖਰਾਬ ਹਨ, ਤੇਰੇ ਕਰਕੇ ਤੇਰੇ ਜੰਮਦੇ ਮੁੰਡੇ ਨੂੰ ਆਹ ਦੇਖ ਕੇ ਕਿੰਨੀ ਭਿਆਨਕ ਬਿਮਾਰੀ ਚਿੰਬੜ ਗਈ। ਦਰਅਸਲ ਉਸ ਵੇਲੇ ਵੀਰ ਹਸਪਤਾਲ ਦੇ ਵਿੱਚ ਭਰਤੀ ਸੀ ਅਤੇ ਡਾਕਟਰਾਂ ਨੇ ਲਗਭਗ ਤਾਂ ਜਵਾਬ ਹੀ ਦੇ ਦਿੱਤੇ ਸਨ, ਲੇਕਿਨ ਕਿਸੇ ਤਰ੍ਹਾਂ ਰੱਬ ਦੀ ਮਿਹਰ ਨਾਲ ਵੀਰ ਉਸੇ ਵੇਲੇ ਬਚ ਗਿਆ। ਲੇਕਿਨ ਸੱਸ ਨੇ ਤਾਨੇ ਮਾਰੇ ਅਤੇ ਉਸ ਤੋਂ ਬਾਅਦ ਹਰਲੀਨ ਅਤੇ ਉਸ ਦੀ ਸੱਸ ਵਿੱਚ ਬਹੁਤ ਵੱਡਾ ਝਗੜਾ ਹੋਇਆ। ਸੱਸ ਨੇ ਉਸ ਨੂੰ ਕਲਮੋਹੀ ਅਤੇ ਮਾਨਸ ਕਹਿ ਕੇ ਬੁਰੀ ਤਰ੍ਹਾਂ ਕਈ ਵਾਰ ਜਲੀਲ ਕੀਤਾ ਗਿਆ ਤੇ ਉਸ ਨੂੰ ਘਰ ਦੇ ਵਿੱਚ ਕੋਈ ਖੁਸ਼ੀ ਨਹੀਂ ਆਈ, ਸਗੋਂ ਉਸ ਦਾ ਨਸੀਬ ਹੀ ਖਰਾਬ ਹੈ, ਆਪਣੇ ਮੁੰਡੇ ਨੂੰ ਵੀ ਲਗਭਗ ਖਾ ਗਈ। ਤਾਂ ਉਸਦੇ ਪਾਠ ਕਰਨ ਦਾ ਨਤੀਜਾ ਹੈ, ਉਹ ਤਾਂ ਉਸਦੇ ਗੁਰੂ ਘਰ ਜਾਣ ਦਾ ਨਤੀਜਾ ਹੈ, ਜਿਸ ਕਾਰਨ ਬੱਚਾ ਬਚ ਗਿਆ, ਨਹੀਂ ਤਾਂ ਤੂੰ ਤਾਂ ਖਾ ਹੀ ਗਈ ਸੀ। ਚਲੋ ਹਰਲੀਨ ਨੂੰ ਘਰੋਂ ਨਿਕਲ ਜਾਣ ਦੇ ਲਈ ਕਿਹਾ, ਮਰ ਜਾ ਕਿਤੇ ਜਾ ਕੇ, ਤੇਰੇ ਵਰਗੇ ਬਹੂ ਤਾਂ ਸਾਡੇ ਲਈ ਕਲੰਕ ਹੈ। ਹਰਲੀਨ ਦਾ ਦਿਲ ਪੂਰੀ ਤਰ੍ਹਾਂ ਟੁੱਟ ਗਿਆ। ਉਸਨੇ ਗੁਰਮੇਲ ਦਾ ਇੰਤਜ਼ਾਰ ਕੀਤਾ, ਪਰ ਉਹ ਖੇਤਾਂ ਵਿੱਚ ਬੜੀ ਦੇਰ ਨਾਲ ਵਾਪਸ ਆਇਆ। ਉਸ ਰਾਤ ਹਰਲੀਨ ਨੂੰ ਲੱਗਿਆ ਕਿ ਉਹ ਹੁਣ ਇਸ ਘਰ ਦੇ ਵਿੱਚ ਹੋਰ ਨਹੀਂ ਰਹਿ ਸਕਦੀ। ਉਸ ਨੂੰ ਲੱਗਿਆ ਕਿ ਜੇਕਰ ਉਹ ਇੱਥੇ ਰਹੇਗੀ ਤਾਂ ਉਹ ਖੁਦ ਨੂੰ ਖਤਮ ਕਰ ਲਵੇਗੀ। ਉਹ ਆਪਣੇ ਛੋਟੇ ਜਿਹੇ ਬੇਟੇ ਵੀਰ ਨੂੰ ਗੋਦੀ ਵਿੱਚ ਚੁੱਕਿਆ, ਉਸ ਨੂੰ ਕਈ ਵਾਰ ਚੁੰਮਿਆ, ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ, ਪਰ ਉਸਨੇ ਮਜਬੂਰੀ ਦੇ ਵਿੱਚ ਇੱਕ ਕਦਮ ਚੁੱਕਿਆ ਅਤੇ ਉਸ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਦੇਣ ਵਾਲਾ ਸੀ। ਉਸਨੇ ਇੱਕ ਚਿੱਠੀ ਲਿਖੀ ਕਿ ਮੈਂ ਜਾ ਰਹੀ ਹਾਂ, ਹੋਰ ਕਿਤੇ ਨਹੀਂ ਰਹਿ ਸਕਦੀ, ਮੇਰੀ ਬੇਟੀ ਦਾ ਖਿਆਲ ਰੱਖਣਾ। ਇਹ ਰਾਤ ਦੇ ਹਨੇਰੇ ਵਿੱਚ ਪਿੰਡ ਛੱਡ ਕੇ ਚਲੀ ਗਈ। ਉਸਦੇ ਮਨ ਵਿੱਚ ਕੋਈ ਮੰਜ਼ਿਲ ਨਹੀਂ ਸੀ, ਬਸ ਭੱਜ ਜਾਣ ਦੀ ਇੱਕ ਅਣਦਿਸੀ ਜ਼ਰੂਰਤ। ਉਸ ਨੂੰ ਲੱਗਿਆ ਕਿ ਉਹ ਉਸ ਜ਼ਿੰਦਗੀ ਨੂੰ ਛੱਡ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰ ਸਕਦੀ ਹੈ, ਜਿੱਥੇ ਉਸ ਨੂੰ ਸ਼ਾਂਤੀ ਮਿਲੇਗੀ। ਉਹ ਸ਼ਹਿਰ ਪਹੁੰਚੀ ਬਿਨਾਂ ਕਿਸੇ ਜਾਣ ਪਹਿਚਾਣ ਦੇ, ਬਿਨਾਂ ਕਿਸੇ ਸਹਾਰੇ ਦੇ। ਉਸਨੇ ਆਪਣੇ ਪੁਰਾਣੇ ਪਹਿਚਾਣ ਪੱਤਰ ਨਾਮ ਨੂੰ ਛੱਡ ਕੇ ਇੱਕ ਨਵਾਂ ਨਾਮ ਸੁਖਪ੍ਰੀਤ ਅਪਣਾ ਲਿਆ। ਉਸ ਨੂੰ ਡਰ ਸੀ ਕਿ ਕੋਈ ਉਸ ਨੂੰ ਪਛਾਣ ਨਾ ਲਵੇ, ਕੋਈ ਉਸ ਦੇ ਅਤੀਤ ਨੂੰ ਖੋਲ੍ਹ ਨਾ ਦੇਵੇ। ਉਸਨੇ ਛੋਟੇ-ਮੋਟੇ ਕੰਮ ਕਰਕੇ ਗੁਜ਼ਾਰਾ ਕਰਨਾ ਸ਼ੁਰੂ ਕੀਤਾ। ਪਹਿਲਾਂ ਇੱਕ ਚਾਹ ਦੀ ਦੁਕਾਨ ਤੇ ਕੰਮ ਕੀਤਾ, ਫਿਰ ਇੱਕ ਛੋਟੀ ਫੈਕਟਰੀ ਦੇ ਵਿੱਚ ਮਜ਼ਦੂਰੀ ਕੀਤੀ। ਜ਼ਿੰਦਗੀ ਬੜੀ ਮੁਸ਼ਕਿਲ ਸੀ। ਉਸ ਨੂੰ ਆਜ਼ਾਦੀ ਮਹਿਸੂਸ ਹੁੰਦੀ ਜੋ ਉਸਨੇ ਕਦੇ ਮਹਿਸੂਸ ਨਹੀਂ ਕੀਤੀ ਸੀ। ਇੱਕ ਫੈਕਟਰੀ ਵਿੱਚ ਕੰਮ ਕਰਦੇ ਉਸ ਦੀ ਮੁਲਾਕਾਤ ਰਜਿੰਦਰ ਨਾਲ ਹੋਈ। ਰਜਿੰਦਰ ਇੱਕ ਨੇਕ ਅਤੇ ਬੜਾ ਹੀ ਭੋਲਾ ਇਨਸਾਨ ਸੀ। ਉਹ ਇੱਕ ਸਧਾਰਨ ਪਰਿਵਾਰ ਤੋਂ ਸੀ। ਉਸਨੇ ਕਦੇ ਹਰਲੀਨ ਦੇ ਪਿਛੋਕੜ ਬਾਰੇ ਜ਼ਿਆਦਾ ਸਵਾਲ ਨਹੀਂ ਪੁੱਛੇ। ਸੁਖਪ੍ਰੀਤ ਨੇ ਉਸ ਨੂੰ ਦੱਸਿਆ ਕਿ ਉਸਦੇ ਮਾਪੇ ਇੱਕ ਹਾਦਸੇ ਦੇ ਵਿੱਚ ਮਰ ਗਏ ਅਤੇ ਉਹ ਆਪਣੇ ਰਿਸ਼ਤੇਦਾਰਾਂ ਦੇ ਨਾਲ ਰਹਿਣਾ ਚਾਹੁੰਦੀ। ਰਜਿੰਦਰ ਨੇ ਉਸ ਨੂੰ ਬੜੇ ਪਿਆਰ ਦਿੱਤਾ, ਸਹਾਰਾ ਦਿੱਤਾ ਤੇ ਉਸ ਨੂੰ ਲੱਗਿਆ ਕਿ ਸੁਖਪ੍ਰੀਤ ਉਸ ਦੀ ਜ਼ਿੰਦਗੀ ਦੀ ਸਾਥਣ ਹੈ। ਕੁਝ ਸਮੇਂ ਬਾਅਦ ਦੋਵਾਂ ਨੇ ਆਪਸ ਦੇ ਵਿੱਚ ਵਿਆਹ ਕਰਵਾ ਲਿਆ ਅਤੇ ਉਹਨਾਂ ਦੇ ਘਰ ਇੱਕ ਧੀ ਕਿਰਨ ਨੇ ਜਨਮ ਲਿਆ। ਹਰਲੀਨ, ਜੋ ਹੁਣ ਸੁਖਪ੍ਰੀਤ ਬਣ ਚੁੱਕੀ ਹੈ, ਉਹ ਆਪਣੀ ਪਿਛਲੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਭੁੱਲਣ ਦੀ ਕੋਸ਼ਿਸ਼ ਕਰ ਰਹੀ ਸੀ। ਉਸਨੇ ਆਪਣੇ ਅਤੀਤ ਦੇ ਦਰਦਾਂ ਨੂੰ ਦਿਲ ਦੇ ਕਿਸੇ ਖੂੰਜੇ ਵਿੱਚ ਦੱਬ ਕੇ ਰੱਖ ਦਿੱਤਾ। ਉਸਨੇ ਆਪਣੀ ਬੇਟੀ ਕਿਰਨ ਨੂੰ ਕਦੇ ਵੀ ਆਪਣੇ ਅਤੀਤ ਦੀ ਭਿਣਕ ਨਹੀਂ ਲੱਗਣ ਦਿੱਤੀ। ਇੱਕ ਆਦਰਸ਼ ਮਾਂ ਅਤੇ ਪਤਨੀ ਬਣਨ ਦੀ ਕੋਸ਼ਿਸ਼ ਕਰਦੀ ਰਹੀ। ਉਸਦੇ ਮਨ ਵਿੱਚ ਕਈ ਵਾਰ ਵੀਰ ਦੀ ਯਾਦ ਆਉਂਦੀ, ਉਸਦੇ ਬਚਪਨ ਦਾ ਚਿਹਰਾ ਉਹਦੀ ਅੱਖਾਂ ਦੇ ਸਾਹਮਣੇ ਘੁੰਮ ਜਾਂਦਾ। ਉਹ ਉਸ ਨੂੰ ਦਬਾ ਦਿੰਦੀ। ਉਸ ਨੂੰ ਲੱਗਦਾ ਕਿ ਉਹ ਬਹੁਤ ਵੱਡਾ ਪਾਪ ਕਰ ਚੁੱਕੀ ਹੈ ਤੇ ਹੁਣ ਉਸ ਨੂੰ ਕਿਸੇ ਤੋਂ ਮਾਫੀ ਨਹੀਂ ਮਿਲੇਗੀ। ਉਹ ਆਪਣੀ ਖੁਸ਼ੀ ਲਈ ਆਪਣੇ ਬੇਟੇ ਨੂੰ ਛੱਡ ਆਈ ਹੈ। ਕਮਰੇ ਦੇ ਵਿੱਚ ਖਾਮੋਸ਼ੀ ਛਾ ਗਈ, ਪਰ ਸਭ ਕੁਝ ਹਰਲੀਨ ਦੀ ਚੁੱਪੀ ਨੇ ਸਪਸ਼ਟ ਕਰ ਦਿੱਤਾ ਸੀ ਕਿ ਵੀਰ ਜੋ ਇੱਕ ਕਦਮ ਅੱਗੇ ਵਧਿਆ, ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਵਹਿ ਤੁਰੇ। ਉਸ ਨੇ ਆਪਣੀ ਮਾਂ ਵੱਲ ਦੇਖਿਆ, ਜਿਸ ਨੂੰ ਉਹ ਸ਼ਾਇਦ ਕਦੇ ਨਹੀਂ ਦੇਖਿਆ ਸੀ, ਜਿਸ ਦੀ ਯਾਦ ਉਸ ਦੇ ਦਿਮਾਗ ਵਿੱਚ ਕਦੇ ਨਹੀਂ ਸੀ। "ਤੁਸੀਂ ਮੈਨੂੰ ਕਿਉਂ ਛੱਡ ਦਿੱਤਾ?" ਉਸ ਦੀ ਆਵਾਜ਼ ਵਿੱਚ ਇੱਕ ਬੱਚੇ ਦੀ ਪੀੜ ਸੀ, ਜਿਸ ਨੂੰ ਉਸ ਦੀ ਮਾਂ ਨੇ ਜਵਾਬ ਦੇਣ ਦੇ ਲਈ ਛੱਡ ਦਿੱਤਾ ਸੀ।
ਵੀਰ ਦੇ ਸ਼ਬਦ ਸੁਣ ਕੇ ਹਰਲੀਨ ਜਾਣੀ ਹੁਣ ਸੁਖਪ੍ਰੀਤ, ਉਸ ਦੀਆਂ ਅੱਖਾਂ ਵਿੱਚ ਹੰਝੂਆਂ ਦਾ ਹੜ੍ਹ ਆ ਗਿਆ। ਸੁਖਪ੍ਰੀਤ ਨੇ ਆਖਰਕਾਰ ਆਪਣੀਆਂ ਨਜ਼ਰਾਂ ਚੁੱਕੀਆਂ। ਉਸ ਦਾ ਚਿਹਰਾ ਹੰਝੂਆਂ ਦੇ ਨਾਲ ਭਰਿਆ ਸੀ। ਮੈਂ ਮਜਬੂਰ ਸੀ ਬੇਟਾ, ਮੈਂ ਉੱਥੇ ਹੋਰ ਨਹੀਂ ਰਹਿ ਸਕਦੀ ਸੀ। ਤੇਰੀ ਦਾਦੀ ਮੈਨੂੰ ਬਹੁਤ ਤਾਅਨੇ ਮਾਰਦੀ ਸੀ। ਮੈਂ ਖੁਦ ਨੂੰ ਖਤਮ ਕਰ ਲਵਾਂਗੀ, ਪਰ ਮੈਂ ਜਿਉਂਦਾ ਨਹੀਂ ਰਹਿਣਾ ਚਾਹੁੰਦੀ ਸੀ। ਉਸ ਦੇ ਸ਼ਬਦ ਇੱਕ ਟੁੱਟੇ ਹੋਏ ਸਾਜ਼ ਵਾਂਗ ਵੱਜ ਰਹੇ ਸਨ। ਗੁਰਮੇਲ ਸਿੰਘ ਨੇ ਗੁੱਸੇ ਨਾਲ ਕਿਹਾ ਕਿ ਤੂੰ ਆਪਣੇ 6 ਮਹੀਨਿਆਂ ਦੇ ਬੇਟੇ ਬਾਰੇ ਨਹੀਂ ਸੋਚਿਆ, ਤੂੰ ਉਸ ਨੂੰ ਕਿਵੇਂ ਛੱਡ ਸਕਦੀ ਸੀ? ਸਾਡੀ ਇੱਜ਼ਤ ਦਾ ਕੀ ਹੋਇਆ? ਸਾਨੂੰ ਜਿਉਂਦੇ ਜੀ ਮਾਰ ਦਿੱਤਾ। ਤੂੰ ਕਿਵੇਂ ਸੋਚ ਲਿਆ ਕਿ ਇੱਕ ਮਾਂ ਆਪਣੇ ਮਾਸੂਮ ਬੱਚੇ ਨੂੰ ਛੱਡ ਕੇ ਜਾ ਸਕਦੀ ਹੈ? ਕਿਰਨ ਜੇ ਹੁਣ ਵੀ ਚੁੱਪ ਖੜੀ ਸੀ ਤਾਂ ਕਿਰਨ ਦੀਆਂ ਅੱਖਾਂ ਦੇ ਵਿੱਚ ਹੰਝੂ ਵਹਿਣ ਲੱਗੇ। ਉਸ ਦੀ ਮਾਂ, ਜਿਸ ਨੂੰ ਇੰਨਾ ਸਾਰਾ ਪਿਆਰ ਕਰਦੀ ਸੀ, ਉਹ ਝੂਠੀ ਨਿਕਲੀ। ਮੰਮੀ, ਇਹ ਸਭ ਕੀ? ਤੁਸੀਂ ਮੇਰੇ ਨਾਲ ਝੂਠ ਕਿਉਂ ਬੋਲਿਆ? ਤੁਹਾਡਾ ਪਹਿਲਾਂ ਤੋਂ ਇੱਕ ਪਰਿਵਾਰ ਸੀ ਤੇ ਮੇਰੀ ਜ਼ਿੰਦਗੀ ਵੀ ਸੀ। ਇਸ ਝੂਠ ਦੀ ਵੀ ਨਹੀਂ ਬਣੀ। ਉਸ ਦੀਆਂ ਆਵਾਜ਼ਾਂ ਵਿੱਚ ਬੇਵਸੀ ਸੀ। ਰਾਜਿੰਦਰ ਨੇ ਸੁਖਪ੍ਰੀਤ ਨੂੰ ਫੜ ਲਿਆ। ਉਸ ਨੂੰ ਲੱਗਿਆ ਕਿ ਜਿਵੇਂ ਹੁਣੇ ਉਹ ਡਿੱਗ ਪਵੇਗੀ। ਉਸ ਦੀਆਂ ਅੱਖਾਂ ਵਿੱਚ ਪਿਆਰ ਦੀ ਬਜਾਏ ਹੁਣ ਸਿਰਫ ਧੋਖੇ ਦਾ ਦਰਦ ਸੀ। ਸੁਖਪ੍ਰੀਤ, ਤੂੰ ਮੈਨੂੰ ਵੀ ਧੋਖਾ ਦਿੱਤਾ। ਸਾਡੇ ਰਿਸ਼ਤੇ ਦਾ ਕੀ ਬਣਿਆ? ਮੇਰੀ ਜ਼ਿੰਦਗੀ ਦਾ ਕੀ? ਸਾਡੀ ਧੀ ਵੀ ਇਸੇ ਝੂਠ ਦਾ ਨਤੀਜਾ ਹੈ। ਰਾਜਿੰਦਰ ਦਾ ਸਵਾਲ ਸਾਰੇ ਕਮਰੇ ਵਿੱਚ ਗੂੰਜਿਆ। ਇੱਕ ਪਲ ਵਿੱਚ ਸ਼ਗਨ ਦਾ ਪਵਿੱਤਰ ਮਾਹੌਲ ਇੱਕ ਤੂਫਾਨ ਦੇ ਵਿੱਚ ਬਦਲ ਗਿਆ। ਖੁਸ਼ੀਆਂ ਗਾਇਬ ਹੋ ਗਈਆਂ। ਉਹਨਾਂ ਦੀ ਥਾਂ ਦਰਦ, ਕ੍ਰੋਧ ਅਤੇ ਬੇਵਸੀ ਨੇ ਲੈ ਲਏ। ਰਿਸ਼ਤੇ ਟੁੱਟ ਗਏ, ਪੁਰਾਣੇ ਜ਼ਖਮ ਤਾਜ਼ਾ ਹੋ ਚੁੱਕੇ ਸਨ। ਵੀਰ, ਗੁਰਮੇਲ ਸਿੰਘ, ਰਜਿੰਦਰ, ਕਿਰਨ ਅਤੇ ਸੁਖਪ੍ਰੀਤ ਸਾਰੇ ਇੱਕ ਦੂਜੇ ਨੂੰ ਦੇਖ ਰਹੇ ਸਨ, ਪਰ ਕੋਈ ਵੀ ਨਹੀਂ ਜਾਣਦਾ ਸੀ ਕਿ ਸਾਰੀ ਸਥਿਤੀ ਨੂੰ ਕਿਵੇਂ ਸੰਭਾਲਿਆ ਜਾ ਸਕਦਾ ਹੈ। ਗੁਰਮੇਲ ਸਿੰਘ ਨੇ ਵੀਰ ਦਾ ਹੱਥ ਫੜਿਆ ਕਿ ਚੱਲ ਵੀਰੇ, ਇੱਥੇ ਹੁਣ ਸਾਡਾ ਕੁਝ ਨਹੀਂ, ਅਸੀਂ ਗਲਤ ਜਗ੍ਹਾ ਤੇ ਆਏ ਹਾਂ। ਉਸ ਦੀ ਆਵਾਜ਼ ਵਿੱਚ ਇੱਕ ਫੈਸਲਾ ਸੀ, ਇੱਕ ਪਿਤਾ ਦਾ ਜਿਸ ਨੇ ਆਪਣੇ ਪੁੱਤਰ ਨੂੰ ਦੁਬਾਰਾ ਦਰਦ ਵਿੱਚ ਦੇਖਣ ਤੋਂ ਇਨਕਾਰ ਕੀਤਾ ਸੀ। ਵੀਰ ਇੱਕ ਪਲ ਝਿਜਕ ਗਿਆ। ਉਸ ਦੀ ਅੰਦਰੂਨੀ ਲੜਾਈ ਚੱਲ ਰਹੀ ਸੀ। ਉਸ ਦਾ ਪਾਸਾ ਉਸ ਦਾ ਪਿਤਾ, ਜਿਸ ਨੇ ਉਸ ਨੂੰ ਸਭ ਕੁਝ ਦਿੱਤਾ, ਉਸ ਵਾਸਤੇ ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਕੀਤੀਆਂ, ਉਸ ਨੂੰ ਪਾਲਿਆ, ਅਤੇ ਦੂਜੇ ਪਾਸੇ ਉਸ ਨੂੰ ਜਨਮ ਦੇਣ ਵਾਲੀ ਮਾਂ, ਜਿਸ ਨੂੰ ਉਸਨੇ ਕਦੇ ਵੇਖਿਆ ਵੀ ਨਹੀਂ ਸੀ, ਪਰ ਜਿਸ ਦਾ ਚਿਹਰਾ ਅੱਜ ਪਹਿਲੀ ਵਾਰ ਉਸਦੇ ਸਾਹਮਣੇ ਸੀ, ਅਤੇ ਫਿਰ ਕਿਰਨ, ਜਿਸ ਨੂੰ ਉਹ ਪਿਆਰ ਕਰਦਾ ਸੀ, ਉਸ ਦੇ ਸਾਹਮਣੇ ਰੋ ਰਹੀ ਸੀ। ਕਿਰਨ ਨੇ ਵੀਰ ਦਾ ਹੱਥ ਫੜ ਲਿਆ। ਵੀਰ, ਕਿਰਨ, ਕਿਰਪਾ ਕਰਕੇ ਜਾਓ। ਮੇਰੀ ਮੰਮੀ, ਮੈਨੂੰ ਪਤਾ ਹੈ ਬਹੁਤ ਵੱਡਾ ਝੂਠ ਹੈ, ਪਰ ਕਿਰਪਾ ਕਰਕੇ। ਉਸ ਦੀਆਂ ਅੱਖਾਂ ਦੇ ਵਿੱਚ ਤਰਲਾ ਸੀ। ਉਹ ਆਪਣੇ ਪਿਆਰ ਨੂੰ ਬਚਾਉਣਾ ਚਾਹੁੰਦੀ ਸੀ, ਲੇਕਿਨ ਬਚਦਾ ਵੀ ਕਿਵੇਂ? ਉਸ ਦੀ ਹੋਣ ਵਾਲੀ ਘਰਵਾਲੀ ਤਾਂ ਉਸ ਦੀ ਭੈਣ ਨਿਕਲੀ। ਵੀਰ ਨੇ ਕਿਰਨ ਵੱਲ ਦੇਖਿਆ। ਉਸ ਨੂੰ ਲੱਗਿਆ ਕਿ ਉਸ ਦੀ ਜ਼ਿੰਦਗੀ ਸਭ ਤੋਂ ਔਖਾ ਫੈਸਲਾ ਲੈਣ ਵਾਲਾ ਸੀ। ਉਸ ਨੇ ਆਪਣੀ ਮਾਂ ਵੱਲ ਵੇਖਿਆ, ਜੋ ਹੁਣ ਜ਼ਮੀਨ ਤੇ ਬੈਠ ਕੇ ਰੋ ਰਹੀ ਸੀ। ਉੱਥੇ ਹੰਝੂਆਂ ਦੇ ਪੱਥਰ ਵਹਿ ਰਹੇ ਸਨ। ਉਸ ਨੂੰ ਲੱਗਿਆ ਕਿ ਉਸ ਦੀ ਮਾਂ ਵੀ ਕਿਸੇ ਮਜਬੂਰੀ ਦਾ ਸ਼ਿਕਾਰ ਸੀ, ਪਰ ਉਸ ਮਜਬੂਰੀ ਨੇ ਉਸ ਨੂੰ ਅਤੇ ਉਸ ਦੇ ਪਿਤਾ ਨੂੰ 20 ਸਾਲ ਤੱਕ ਦੂਰ ਕਰ ਦਿੱਤਾ। ਐਸੇ ਦੌਰਾਨ ਰਾਜਿੰਦਰ ਨੇ ਇੱਕ ਕਦਮ ਅੱਗੇ ਵਧਾਇਆ ਅਤੇ ਉਸ ਦੀ ਆਵਾਜ਼ ਵਿੱਚ ਕ੍ਰੋਧ ਅਤੇ ਬੇਵਸੀ ਦਾ ਮਿਸ਼ਰਣ ਸੀ। ਮੈਨੂੰ ਅੱਜ ਸਭ ਕੁਝ ਚਾਹੀਦਾ ਹੈ। ਜੇ ਸੱਚ ਹੈ, ਮੈਂ ਸੁਖਪ੍ਰੀਤ ਨੂੰ ਤਲਾਕ ਦੇਵਾਂਗਾ। ਮੇਰੀ ਜ਼ਿੰਦਗੀ ਦਾ 20 ਸਾਲ ਦਾ ਝੂਠ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਇਸ ਔਰਤ ਨੂੰ ਆਪਣੀ ਅੱਖਾਂ ਦੇ ਅੱਗੇ ਹੋਰ ਨਹੀਂ ਦੇਖ ਸਕਦਾ। ਸੁਖਪ੍ਰੀਤ ਨੇ ਚੀਕ ਮਾਰੀ, ਨਹੀਂ, ਕਿਰਪਾ ਕਰਕੇ ਨਹੀਂ। ਮੈਂ ਮਜਬੂਰ ਸੀ, ਮੈਨੂੰ ਕੋਈ ਰਿਸ਼ਤਾ ਨਹੀਂ ਮਿਲਿਆ। ਮੈਂ ਵੀਰ ਨੂੰ ਪਿਆਰ ਕਰਦੀ ਸੀ, ਪਰ ਮੈਂ ਉਸ ਘਰ ਦੇ ਵਿੱਚ ਨਹੀਂ ਰਹਿ ਸਕਦੀ ਸੀ। ਉਸ ਦੀ ਚੀਕ ਉਸ ਦੀਆਂ ਸਾਰੀਆਂ ਪੀੜਾਂ ਤੇ ਪਛਤਾਵੇ ਛੁਪੇ ਹੋਏ ਸਨ। ਵੀਰ ਨੇ ਆਪਣੇ ਮਾਪਿਆਂ ਵੱਲ ਦੇਖਿਆ ਅਤੇ ਫਿਰ ਕਿਰਨ ਵੱਲ। ਉਸ ਦਾ ਦਿਲ ਟੁੱਟ ਗਿਆ। ਉਸ ਨੇ ਅਹਿਸਾਸ ਦਿਵਾਇਆ ਕਿ ਰਿਸ਼ਤਾ ਕਿਸੇ ਜੋਗਾ ਨਹੀਂ, ਇਹ ਰਿਸ਼ਤਾ ਜੰਮਿਆ ਹੀ ਝੂਠ ਦੇ ਸਿਰ ਤੇ ਹੈ। ਅਤੇ ਗੁਰਮੇਲ ਸਿੰਘ ਆਪਣੇ ਘਰ ਪਰਤਿਆ ਤੇ ਪਹਿਲੀ ਵਾਰ ਆਪਣੀ ਮਾਂ ਨੂੰ ਮਿਲਿਆ ਅਤੇ ਇਸ ਮੁਲਾਕਾਤ ਨੇ ਉਸ ਖੁਸ਼ੀ ਦੀ ਬਜਾਏ ਹੋਰ ਦਰਦ ਦਿੱਤਾ ਅਤੇ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਪਣੀ ਮਾਂ ਨੂੰ ਕਿਵੇਂ ਮਾਫ ਕਰੇ ਕਿ ਨਾ ਕਰੇ, ਜਿਸ ਨੇ ਇੱਕ ਬੱਚੇ ਦੇ ਰੂਪ ਵਿੱਚ ਉਸ ਨੂੰ ਛੱਡ ਦਿੱਤਾ। ਅਤੇ ਕਈ ਕਵਿਤਾਵਾਂ ਵਿੱਚ ਹੁਣ ਹੋਰ ਵੀ ਗਹਿਰਾ ਦਰਦ ਵੀਰਾਨੀ ਛਾਈ ਸੀ। ਹਾਂਜੀ ਦੋਸਤੋ, ਆਪਾਂ ਇਸ ਕਹਾਣੀ ਨੂੰ ਇੱਥੇ ਹੀ ਵਿਰਾਮ ਦਿੰਨੇ ਆ। ਤੁਸੀਂ ਇਸ ਕਹਾਣੀ ਦੇ ਬਾਰੇ ਕੀ ਸੋਚਦੇ ਹੋ ਕਿ ਐਦਾਂ ਦੀ ਸਿਚੁਏਸ਼ਨ ਜਦੋਂ ਬਣ ਜਾਂਦੀ ਹੈ, ਉਦੋਂ ਇਨਸਾਨ ਕਿਹੜਾ ਰਿਸ਼ਤਾ ਨਿਭਾਵੇਗਾ? ਆਪਣੇ ਵਿਚਾਰ ਜਿਹੜੇ ਹੈ ਉਹ ਜ਼ਰੂਰ ਸਾਂਝੇ ਕਰੋ।